ਢਿੰਗਾ ਵਾਲੀ ਜੀ।
ਢਿੰਗਾ ਵਾਲੀ ਅਬੋਹਰ ਤੋਂ?
ਹਾਂਜੀ, ਅਬੋਹਰ ਤੋਂ ਢਿੰਗਾ ਵਾਲੀ ਗਊ ਸੇਵਾ ਵੈਲਫੇਅਰ ਸੁਸਾਇਟੀ ਦੀ ਤਰਫੋਂ ਜੀ।
ਅੱਛਾ, ਗਊ ਸੇਵਾ ਬਣੀ।
ਹਾਂਜੀ, ਸਾਡੀ ਸੁਸਾਇਟੀ ਸਮਾਜ ਸੇਵਾ, ਅਵਾਰਾ ਪਸ਼ੂ ਜਿਹੜੇ ਖੁੱਲੇ ਫਿਰਦੇ ਆ ਉਹਨਾਂ ਲਈ, ਬਾਕੀ ਕੋਈ ਜ਼ਰੂਰਤਮੰਦ ਪਸ਼ੂ ਉਹਨਾਂ ਲਈ ਹੈ ਜੀ।
ਇਹ ਸਾਰੇ ਪਿੰਡਾਂ 'ਚ ਹੀ ਕਰ ਰਹੇ ਹੋ?
ਨਹੀਂ ਜੀ, ਜਿੱਥੇ ਹੜ੍ਹ ਆਈ ਹੈ ਉੱਥੇ, ਹਾਂਜੀ, ਸਾਰੇ ਪਿੰਡਾਂ 'ਚ।
ਜਿਹੜੇ ਇੱਧਰਲੇ ਏਰੀਏ ਦੇ ਹੈਗੇ?
ਹਾਂਜੀ, 10 ਕਿੱਲੇ ਪੈਲੀ ਠੇਕੇ ਲੈ ਕੇ ਗਊ ਸੇਵਾ ਵਾਸਤੇ ਜਵਾਰ ਬੀਜੀ ਹੋਈ ਹੈ ਜੀ, ਉਹ ਸੇਵਾ ਅਸੀਂ ਦੇਣੀ ਦੇਣੀ ਹੈ ਜੀ, ਜਿੰਨੇ ਤੱਕ ਸਾਡੇ ਕੋਲ ਸੰਭਵ ਹੈ।
ਹਰ ਪੀੜਤ ਵਾਸਤੇ ਲੈ ਕੇ?
ਹਾਂਜੀ, ਹਰ ਪੀੜਤ ਵਾਸਤੇ ਜਿੰਨੀ ਵੀ ਸਾਡੇ ਕੋਲੋਂ ਸੇਵਾ ਹੋਵੇਗੀ ਉਨੀ ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ।
ਇਹ ਆਪਸ ਵਿੱਚ ਮਿੱਤਰ ਬੇਲੀਆਂ ਨੇ ਸਾਰੇ ਕਰ ਰਹੇ ਕੰਮ?
ਹਾਂਜੀ, ਸਾਡੇ ਪਿੰਡ ਦੀ ਸੁਸਾਇਟੀ ਬਣੀ ਹੈ ਜੀ, ਲਗਭਗ ਸਾਰੇ ਪਿੰਡ ਦੀ ਟੋਟਲ ਸੁਸਾਇਟੀ ਹੈ ਜੀ, ਉਹਦੇ ਵਿੱਚ ਸਾਰੇ ਪਿੰਡ ਹੀ ਆਉਂਦਾ ਜੀ।
ਬੜੀ ਜ਼ਰੂਰਤ ਸੀ ਬਾਈ ਜੀ, ਵਧੀਆ ਕੰਮ ਕਰ ਰਹੇ।
ਹਾਂਜੀ, ਬਹੁਤ ਬਹੁਤ ਜੀ। ਬਾਕੀ ਇੱਕ ਟਰਾਲੀ ਹੋਰ ਆਈ ਹੈ, ਕੋਈ ਪ੍ਰੇਰਿਤ ਹੋ ਕੇ ਭਰਾ ਸਾਡਾ ਲੈ ਕੇ ਆਇਆ ਹੈ, ਦੂਜੇ ਪਿੰਡ ਬਾਰਡਰ ਦੇ ਨਾਲ ਹੀ ਹੈ, ਬਿਲਕੁਲ ਘਿਰਿਆ ਹੋਇਆ, ਉੱਥੇ ਲੈ ਕੇ ਗਏ ਹੈ। ਸਾਡੀ ਟਰਾਲੀ ਹੋਰ ਤਿਆਰ ਹੋਈ ਜਾਂਦੀ ਹੈ, ਅਸੀਂ ਜਾ ਕੇ ਸ਼ਾਮ ਨੂੰ ਕੱਟ ਕੇ ਸਵੇਰੇ ਫਿਰ ਲੈ ਕੇ ਆਵਾਂਗੇ ਇੱਕ ਟਰਾਲੀ ਭਰ ਕੇ। ਇਹਦੇ ਵਿੱਚ ਚਾਰ ਟਰਾਲੀ ਪੱਠਾ ਅਸੀਂ ਪਾ ਕੇ ਲੈ ਆਏ ਹਾਂ ਜੀ।
ਚਾਰ ਟਰਾਲੀਆਂ ਲੈ ਕੇ?
ਹਾਂਜੀ, ਚਾਰ ਟਰਾਲੀਆਂ ਸਾਰੇ ਭਰਾਵਾਂ ਨੂੰ ਦੇਵਾਂਗੇ ਜੀ।
ਵੀਰ, ਜਿਸ ਤਰੀਕੇ ਦੇ ਨਾਲ ਹਨਾ ਹਾਲਾਤ ਵੇਖ ਰਹੇ ਹੋ, ਬੜੀ ਜ਼ਰੂਰਤ ਆ ਹਨਾ?
ਹਾਂਜੀ, ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਅਸੀਂ ਉਹ ਜਿਹੜੀ ਦੂਜੀ ਰੋਇੜਾਂ ਵਾਲੀ ਦੀ ਇੱਕ ਸੁਸਾਇਟੀ ਸੰਸਥਾ ਹੈ ਜੀ, ਸ਼੍ਰੀ ਬਾਲਾ ਜੀ ਟਰਸਟ ਹੈ, ਤੇ ਅਸੀਂ ਕੱਲ ਪੋਸਟ ਪਾਈ ਸੀ, ਉਹਨੂੰ ਵੇਖ ਕੇ ਤੇ ਅੱਜ ਉਹ ਸਾਡੇ ਨਾਲ ਸੰਪਰਕ ਕੀਤਾ ਵੀ ਅਸੀਂ ਕਿੱਥੇ ਲੈ ਕੇ ਜਾਈਏ, ਤੇ ਅਸੀਂ ਉਹ ਜਮਸ਼ੀਰ ਕੋਈ ਗਾਂ ਪਿੰਡ ਦਾ ਨਾਂ ਹੈ ਜੀ।
ਜਮਸ਼ੇਰ,
ਹਾਂ, ਜਮਸ਼ੇਰ, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਤੇ ਅਸੀਂ ਉਹਨਾਂ ਨੂੰ ਲੋਕੇਸ਼ਨ ਦੇ ਦਿੱਤੀ ਤੇ ਉਹ ਟਰਾਲੀ ਹੁਣ ਉੱਥੇ ਗਈ ਹੈ ਜੀ।
ਚਲੋ ਵਧੀਆ ਉਪਰਾਲਾ ਬਈ ਹਨਾ ਸਾਰਿਆਂ ਦਾ।
ਹਾਂਜੀ, ਜਿਹੜੇ ਬਈ ਜਿੰਨੀ ਕੁ ਸਾਥੋਂ ਸੰਭਵ ਹੋਵੇਗੀ ਅਸੀਂ ਮਦਦ ਕਰਾਂਗੇ ਜੀ ਇਹਨਾਂ ਲੋਕਾਂ ਦੀ, ਕਿਉਂਕਿ ਮਾਨਵਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ।
ਬਾਕੀ ਅਸੀਂ ਸਾਰੇ ਭਾਈਆਂ ਤੋਂ ਰਿਕੁਐਸਟ ਕਰਦੇ ਹਾਂ, ਸਾਡਾ ਪੰਜਾਬ ਬਹੁਤ ਜ਼ਿਆਦਾ ਮੁਸ਼ਕਿਲ ਹਾਲਾਤ 'ਚ ਹੈ, ਸਾਰੇ ਭਰਾ ਇਕੱਠੇ ਹੋ ਕੇ ਇਹਨਾਂ ਦੀ ਮਦਦ ਕਰੋ ਤਾਂ ਕਿ ਆਪਾਂ ਇਸ ਨੂੰ ਨਿਕਾਲ ਸਕੀਏ। ਪੰਜਾਬ ਸਾਡਾ ਸੋਨੇ ਦੀ ਚਿੜੀ ਹੈ ਜਿਹੜਾ ਇਸ ਪਾਣੀ ਦੇ ਵਿੱਚ ਰੁੜਿਆ ਜਾਂਦਾ ਹੈ, ਉਹਨੂੰ ਆਪਾਂ ਸਾਰੇ ਇਕੱਠੇ ਹੋ ਕੇ ਬਚਾ ਸਕਦੇ ਹਾਂ। ਇਹਨਾਂ ਭਾਈਆਂ ਨੂੰ ਆਪਾਂ ਆਪਣੀ ਬਹੁਤ ਜ਼ਿਆਦਾ ਲੋੜ ਹੈ, ਇਹਨਾਂ ਦੇ ਘਰ ਬਰਬਾਦ ਹੋਈ ਜਾਂਦੇ ਹੈ, ਇਹ ਪਿੰਡ ਛੱਡ ਛੱਡ ਕੇ ਜਾਈ ਜਾਂਦੇ ਹੈ, ਆਪਣਾ ਘਰ ਛੱਡਣਾ ਬਹੁਤ ਔਖਾ ਹੈ ਵੀਰ ਜੀ, ਬਹੁਤ ਔਖਾ ਹੈ ਜੀ। ਧੰਨਵਾਦ।
ਪੰਜਾਬ ਤਾਂ ਜਾਣਿਆ ਜਾਂਦਾ ਹਨਾ ਦੂਜੇ ਪਾਸੇ ਲੰਗਰ ਲਾਉਂਦਾ, ਸੇਵਾ ਕਰਦਾ।
ਪੰਜਾਬ ਬਹੁਤ ਜਾਣਾ ਜਾਂਦਾ ਹੈ, ਹਰ ਥਾਂ ਆਪਣੀ ਸੇਵਾ ਲੈ ਕੇ ਜਾਂਦਾ ਹੈ, ਪਰ ਹੁਣ ਪੰਜਾਬ ਆਪ ਬਹੁਤ ਵੱਡੀ ਮੁਸ਼ਕਿਲ 'ਚ ਹੈਗਾ ਜੀ, ਉਹਨੂੰ ਆਪਣੀ ਜ਼ਰੂਰਤ ਹੈ। ਸਾਰੇ ਇਕੱਠੇ ਹੋ ਕੇ ਆਪਾਂ ਇਸ ਜਿਹੜੀ ਮੁਸ਼ਕਿਲ ਘੜੀ ਹੈ ਇਹਦੇ ਵਿੱਚੋਂ ਨਿਕਲ ਸਕਦੇ ਹਾਂ।
ਠੀਕ ਆ ਬਈ।
ਹਾਂ, ਧੰਨਵਾਦ ਜੀ।
ਘਟਿਆ ਘੁਟਿਆ ਕਿ ਨਹੀਂ? ਟੱਪ ਜਾਂਦੇ ਆਪਾਂ ਇੱਧਰੋਂ ਆ। ਨੰਗੇ ਭਰਾ ਤੇ ਇਧਰੋਂ ਪਸ਼ੂ ਡੰਗਰ ਆਪਦੇ ਲੈ ਕੇ ਉਹ ਜਾ ਰਹੇ ਆ। ਤਾਂ ਲਗਾਤਾਰ ਜਿਹੜੇ ਇੱਥੋਂ ਭਰਾ ਨੇ ਇਹ ਆਪਣੇ ਆਪਣੇ ਘਰ ਜਿਹੜੇ ਛੱਡ ਕੇ, ਤਾਂ ਜਗਸੀਰ ਸਾਰਾ ਸਮਾਨ ਸੱਪਾ ਲੈ ਕੇ ਜਾ ਰਹੇ ਨੇ ਇਹ ਪਰਿਵਾਰ, ਤੁਸੀਂ ਦੇਖੋਗੇ ਇੱਥੋਂ ਹਨਾ ਲਗਾਤਾਰ ਜਿਹੜੇ ਸ਼ਿਫਟ ਹੋ ਰਹੇ ਆ, ਤਾਂ ਬਜ਼ੁਰਗ ਵੀ ਨੇ ਹਨਾ, ਬੱਚੇ ਵੀ ਨੇ ਤੇ ਪਸ਼ੂ ਡੰਗਰ ਵੀ ਸਾਰੇ।
ਪੰਜਾਬ ਦੇ ਹਾਲਾਤ ਬਈ 47 ਤੋਂ ਲੈ ਕੇ ਉਹੀ ਹੈ, ਜਦੋਂ 47 ਵੇਲੇ ਲੋਕ ਲਗਾਤਾਰ
ਲਗਾਤਾਰ ਜਿਹੜਾ 2023 ਦੇ ਵਿੱਚ ਵੀ ਇੱਥੇ ਜਿਹੜਾ ਇਸ ਤਰੀਕੇ ਦੇ ਨਾਲ ਹੜ੍ਹ ਆਉਂਦੇ ਆ, ਤਾਂ ਹੁਣ ਜਿਹੜਾ ਫੇਰ ਇਸ ਤਰੀਕੇ ਦੇ ਨਾਲ ਉਹੀ ਹਾਲ ਹੁਣ ਹੋਇਆ। ਚੱਲੀ ਹਾਂਜੀ।
ਬੀਬੀ ਬੋਲੂ ਆ, ਬੁਲਾਇਓ।